ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਆਪਣੇ ਅਖਤਿਆਰੀ ਫੰਡ ਵਿੱਚੋਂ ਦਿੱਤੇ ਗਏ 1 ਕਰੋੜ 18 ਲੱਖ ਰੁਪਏ ਦੀ ਲਾਗਤ ਦੇ ਨਾਲ Gurdaspur ਦੇ ਹਲਕਾ ਧਾਰੀਵਾਲ ਸੀਐਚਸੀ ਵਿਖੇ ਬਣਨ ਵਾਲੇ 500 LPM oxygen plant ਦਾ ਨੀਂਹ ਪੱਥਰ ਰੱਖਿਆ ਗਿਆ, ਜੋ 31 ਅਕਤੂਬਰ 2021 ਤੱਕ ਬਣ ਕੇ ਮੁਕੰਮਲ ਹੋਵੇਗਾ। ਇਸ ਮੌਕੇ ਤੇ ਬੋਲਦੇ ਹੋਏ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਨੇ ਦੇਸ਼ ਵਿਦੇਸ਼ ਦੇ ਵਿੱਚ ਰਹਿੰਦਿਆਂ ਸਮੂਹ ਗੁਰੂ ਨਾਨਕ ਨਾਮ ਸੇਵਾ ਸੰਗਤ ਨੂੰ ਜਗਤ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਵਧਾਈ ਦਿੰਦਿਆਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਹਨਾਂ ਅੱਗੇ ਕਿਹਾ ਕਿ ਡਿਪਟੀ ਕਮਿਸ਼ਨਰ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਜ਼ਿਲ੍ਹੇ ਅੰਦਰ ਸਰਵਪੱਖੀ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ। ਉਹਨਾਂ ਦੱਸਿਆ ਕਿ ਕਰੋਨਾ ਮਹਾਮਾਰੀ ਦੌਰਾਨ ਆਕਸੀਜਨ ਦੀ ਘਾਟ ਨੂੰ ਮੁੱਖ ਰੱਖਦਿਆਂ ਸੀਐਚਸੀ ਧਾਰੀਵਾਲ ਵਿਖੇ Oxygen plant ਲਗਾਉਣ ਦੇ ਲਈ ਆਪਣੇ ਅਖਤਿਆਰੀ ਫੰਡ ਵਿੱਚ 1 ਕਰੋੜ 18 ਲੱਖ ਰੁਪਏ ਭੇਜੇ ਗਏ ਸਨ, ਤਾਂ ਜੋ ਲੋਕਾਂ ਨੂੰ ਆਕਸੀਜਨ ਦੀ ਕੋਈ ਮੁਸ਼ਕਿਲ ਨਾ ਹੋਵੇ। ਉਹਨਾਂ ਇਹ ਵੀ ਕਿਹਾ ਕਿ 31 ਅਕਤੂਬਰ 2021 ਤੱਕ ਇਹ Oxygen plant ਬਣ ਕੇ ਮੁਕੰਮਲ ਹੋ ਜਾਵੇਗਾ। ਇਸ ਪਲਾਂਟ ਦੇ ਵਿੱਚ 500 LPM oxygen ਤਿਆਰ ਕੀਤੀ ਜਾਵੇਗੀ।
ਤੇ ਤੁਹਾਨੂੰ ਪਤਾ ਹੈ ਕਿ 1.25 ਕਰੋੜ ਰੁਪਈਆ ਮੈਂ ਆਪਣੇ ਐਮਪੀ ਲੈਡ ਫੰਡ ਚੋਂ, ਤਕਰੀਬਨ 1 ਕਰੋੜ 18 ਲੱਖ ਰੁਪਇਆ ਧਾਰੀਵਾਲ ਦੇ ਵਿੱਚ ਜਿਹੜਾ ਸਾਡੀ 40 ਬੈੱਡਡ ਪੀਐਚਸੀ ਹੈ, ਇਹਨੂੰ ਇਹ ਮੈਂ ਸਮਝਦਾ ਕਿ ਸਾਰਿਆਂ ਨਾਲੋਂ ਅੱਛਾ ਕੰਮ as a member of parliament ਜੋ ਹੋਇਆ, ਇਹ ਹੋਇਆ ਕਿ ਆਕਸੀਜਨ ਜਿਹੜੀ ਹੈ, ਇਹ ਸਾਰਿਆਂ ਨਾਲੋਂ ਵੱਡਾ ਜ਼ਿੰਦਗੀ ਦਾ, ਆਕਸੀਜਨ ਤੋਂ ਬਿਨਾਂ ਇੱਕ ਸੈਕਿੰਡ ਨਹੀਂ ਨਿਕਲ ਸਕਦਾ। ਸੋ ਇਹ ਹਰ ਬੈੱਡ ਦੇ ਉੱਤੇ ਡਾਇਰੈਕਟ ਆਕਸੀਜਨ ਦੀ ਜਦੋਂ ਵੀ ਲੋੜ ਪਏਗੀ, ਸਾਰੇ ਇੱਥੇ ਜਿਹੜੇ ਪੇਸ਼ੈਂਟਸ ਆਣਗੇ, ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾ ਰਹੀ ਹੈ। ਹਸਪੀਟਲ ਦੀ ਫੈਸਿਲਿਟੀਜ਼ ਬਹੁਤ ਅੱਛੀਆਂ ਨੇ। ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ, ਸਾਡੇ ਸਿਵਲ ਸਰਜਨ ਸਾਹਿਬ ਨੂੰ, ਆਪਣੇ ਐਸਐਸਪੀ ਸਾਹਿਬ, ਸਾਰਿਆਂ ਨੂੰ ਮੁਬਾਰਕ ਦੇਣਾ ਤੇ ਐਮਐਲਏ ਸਾਹਿਬ ਨੂੰ ਕਿ ਸਾਰਿਆਂ ਨਾਲੋਂ ਪਹਿਲਾ Oxygen plant ਮੈਂ ਆਪਣੇ ਐਮਪੀ ਲੈਡ ਫੰਡ ਚੋਂ ਕਾਦੀਆਂ ਇਸ ਅਸੈਂਬਲੀ ਹਲਕੇ ਤੇ ਲਾਇਆ। ਤੇ ਬਾਕੀ ਅੱਜ ਲੰਬੀ ਚੌੜੀ ਨਾ ਗੱਲ ਕਰਦੇ ਹੋਏ, ਪਹਿਲੀ ਪਾਤਸ਼ਾਹੀ ਦੇ ਵਿਆਹ ਤੇ ਸ਼ੁਭ ਦਿਹਾੜੇ ਤੇ ਸਮੁੱਚੇ ਪੰਜਾਬ ਨੂੰ, ਸਮੁੱਚੇ ਪੰਜਾਬੀ ਜਗਤ ਨੂੰ ਆਪਣੀ ਗਵਰਨਮੈਂਟ ਵੱਲੋਂ, ਆਪਣੀ ਪਾਰਟੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦੇਣਾ, welcome ਵੀ ਕਰਨਾ ਤੇ ਇੱਕ ਅਰਦਾਸ ਪਹਿਲੀ ਪਾਤਸ਼ਾਹੀ ਦੇ ਚਰਨਾਂ 'ਚ ਕਰਾਂਗੇ ਕਿ ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਵੀਰ ਵਸਦੇ ਨੇ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਤੇ ਸੂਬਾ ਸਾਡੇ ਤੇ ਦੇਸ਼ ਸਾਡਾ ਚੜ੍ਹਦੀ ਕਲਾ 'ਚ ਰਹੇ। ਬਹੁਤ ਬਹੁਤ ਸ਼ੁਕਰੀਆ।
Gurdaspur ਤੋਂ ਨਰਿੰਦਰ ਕਲੇਰ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.